ਹਥਿਆਰ ਵੀ ਬਣਦੇ ਨੇ ਤੇ ਕਈ ਵਾਰੀ ਲੋਕਾਈ ਦੇ ਭਲੇ ਲਈ ਤਾਵੀਜ਼ ਵੀ ਬਣਦੇ ਨੇ। ਇਹ ਸ਼ਬਦ ਕਈ ਵਾਰ ਸਾਡੇ ਭਾਵਾਂ ਦੀ ਤਰਜਮਾਨੀ ਕਰਦੇ ਨੇ ਤੇ ਕਈ ਵਾਰ ਸਾਡੇ ਹੰਝੂਆਂ ਨੂੰ ਵੀ ਵਗਾ ਦਿੰਦੇ ਨੇ ਤੇ ਕਈ ਵਾਰ ਅਗਨੀ ਬਾਣ ਬਣ ਕੇ ਦੁਸ਼ਮਣ ਨੂੰ ਵੰਗਾਰਨ ਦੀ ਸਮਰੱਥਾ ਵੀ ਰੱਖਦੇ ਨੇ। ਇਹੋ ਜਿਹੀ ਪਰਸਨੈਲਿਟੀ ਜਿਹਨੇ ਆਪਣੀ ਹਯਾਤੀ ਲੇਖਣੀ ਨੂੰ ਸਮਰਪਿਤ ਕੀਤੀ ਹੈ, ਮੈਡਮ ਹਰਜਿੰਦਰ ਕੌਰ ਜੀ ਸਦਰ ਸਾਡੇ ਰੂਬਰੂ ਹੋਣਗੇ ਸਨਮਾਨ ਲੈਣ ਲਈ।
ਪੰਜਾਬ ਸਰਕਾਰ ਦੇ ਸਿੱਖਿਆ ਵਿਭਾਗ ਵਿੱਚੋਂ ਬਤੌਰ ਪ੍ਰਿੰਸੀਪਲ ਸੇਵਾਨਿਵਰਤ ਹੋਏ ਮੈਡਮ ਹਰਜਿੰਦਰ ਕੌਰ ਸੱਦਰ ਇੱਕ ਬਹੁਤ ਹੀ ਮਿਹਨਤੀ, ਕਰਮਸ਼ੀਲ ਅਤੇ ਮਕਬੂਲ ਅਧਿਆਪਕਾ ਵਜੋਂ ਜਾਣੇ ਜਾਂਦੇ ਰਹੇ ਹਨ। ਆਪਣੇ ਪ੍ਰਿੰਸੀਪਲ ਦੇ ਕਾਰਜਕਾਲ ਦੌਰਾਨ ਆਪ ਨੇ ਆਪਣੀ ਮਿਹਨਤ ਦੇ ਬਲਬੂਤੇ ਤੇ ਸਕੂਲ ਨੂੰ ਬੁਲੰਦੀਆਂ ਤੇ ਪਹੁੰਚਾਇਆ ਅਤੇ ਪੱਤਰਿਕਾਵਾਂ ਵਿੱਚ ਪ੍ਰਕਾਸ਼ਿਤ ਹੁੰਦੇ ਰਹਿੰਦੇ ਹਨ। ਅੰਤਰਰਾਸ਼ਟਰੀ ਇਸਤਰੀ ਦਿਵਸ ਦੇ ਮੌਕੇ ਤੇ ਅਜਿਹੀ ਸਮਰਪਿਤ ਸ਼ਖਸੀਅਤ ਦਾ ਅਭਿਨੰਦਨ ਕਰਦਿਆਂ ਗਿਆਨ ਜੋਤੀ ਐਜੂਕੇਸ਼ਨ ਸੁਸਾਇਟੀ ਮਾਣ
ਸਦਰ ਸਾਹਿਬ, ਤੁਸੀਂ ਨਾਲ ਆ ਜਾਓ ਜੀ। ਹਰ ਸਫਲ ਔਰਤ ਦੇ ਪਿੱਛੇ ਕਹਿੰਦੇ ਆ ਕਿਤੇ ਸਫਲ ਮਨੁੱਖ ਦਾ ਹੱਥ ਹੁੰਦਾ ਹੈ। ਇਹਨਾਂ ਦੀ ਲੇਖਣੀ ਦੇ ਵਿੱਚ, ਇਹਨਾਂ ਨੂੰ ਉਤਸ਼ਾਹਿਤ ਕਰਨ ਦੇ ਵਿੱਚ ਸਰਦਾਰ ਡਾਕਟਰ ਹਰਜੀਤ ਸਿੰਘ ਸਦਰ, ਜਿਹੜੇ ਖੁਦ ਇੱਕ ਅੱਛੇ ਲੇਖਕ ਨੇ, ਇੱਕ ਅੱਛੇ ਸ਼ਾਇਰ ਨੇ, ਉਹਨਾਂ ਦਾ ਬਹੁਤ ਵੱਡਾ ਹੱਥ ਹੈ। ਸੋ ਅੱਜ ਦੇ ਇਸ ਮੁਬਾਰਕ ਮੌਕੇ ਤੇ ਬਹੁਤ ਬਹੁਤ ਮੁਬਾਰਕ ਜੀਓ, ਬਹੁਤ ਬਹੁਤ ਸ਼ੁਕਰੀਆ ਜੀ। ਸਾਡੀ ਅਗਲੀ ਪਰਸਨੈਲਿਟੀ ਸਮਾਜ ਸੇਵਾ ਦੇ ਖੇਤਰ ਵਿੱਚੋਂ ਮੈਡਮ ਸ਼ਵੇਤਾ ਜਿੰਦਲ। ਸ਼ਵੇਤਾ ਜਿੰਦਲ ਜੀ। ਮੈਂ ਪਹਿਲਾਂ ਵੀ ਗੱਲ ਕੀਤੀ ਕਿ ਸਮਾਜ ਸੇਵਾ ਨੂੰ ਨਿਰਧਾਰਤ ਨਹੀਂ ਕੀਤਾ ਜਾ ਸਕਦਾ, ਪਰ ਕੁਝ ਲੋਕ ਅਜਿਹੇ ਦੀਵਾਨੇ ਹੁੰਦੇ ਨੇ ਕਿ ਆਪਣੀ ਨਿੱਜੀ ਪੂੰਜੀ ਨੂੰ ਵੀ ਜਿਹੜਾ ਹੈ ਉਹ ਤਾਂ ਉਹਨਾਂ ਪਰਸਨੈਲਿਟੀ ਦੇ ਵਿੱਚੋਂ ਨੇ ਜਿਨ੍ਹਾਂ ਨੇ ਲੱਖਾਂ ਰੁਪਇਆ ਆਪਣੀ ਜੇਬ ਦੇ ਵਿੱਚੋਂ ਸਮਾਜ ਸੇਵਾ ਦੇ ਖੇਤਰ ਦੇ ਲਈ ਖਰਚ ਕੀਤਾ ਹੈ। ਸ਼ਵੇਤਾ ਜਿੰਦਲ।
ਅੱਜ ਦੇ ਪਦਾਰਥ ਦੇ ਯੁੱਗ ਵਿੱਚ ਵਧੇਰੇ ਵਿਅਕਤੀ ਆਪਣੇ ਨਿੱਜੀ ਮੁਫਾਦਾਂ ਜਾਂ ਗਰਜਾਂ ਨਾਲ ਜੁੜੇ ਹੋਏ ਹਨ, ਜਿਨ੍ਹਾਂ ਨੂੰ ਦਿਨ ਰਾਤ ਕੇਵਲ ਆਪਣੀ ਜਾਂ ਆਪਣੇ ਪਰਿਵਾਰ ਦੀ ਹੀ ਚਿੰਤਾ ਰਹਿੰਦੀ ਹੈ। ਪਰੰਤੂ ਕੁਝ ਵਿਅਕਤੀ ਅਜਿਹੇ ਵੀ ਹੁੰਦੇ ਹਨ ਜਿਹੜੇ ਨਿੱਜ ਲਈ ਨਾ ਜੀ ਕੇ ਦੂਸਰਿਆਂ ਦੀ ਭਲਾਈ ਵਿੱਚ ਹੀ ਆਪਣੀ ਸੰਤੁਸ਼ਟੀ ਲੱਭਦੇ ਹਨ। ਅਜਿਹੀ ਹੀ ਸੱਚੀ ਸੁੱਚੀ ਸ਼ਖਸੀਅਤ ਹਨ ਮੈਡਮ ਸ਼ਵੇਤਾ ਜਿੰਦਲ ਜੀ, ਜਿਨ੍ਹਾਂ ਨੇ ਆਪਣੇ ਜੀਵਨ ਵਿੱਚ ਆਪਣੇ ਸਮਾਜ ਸੇਵਾ ਦੇ ਨਿਸਵਾਰਥ ਮਿਸ਼ਨ ਵਿੱਚ ਲਗਾਇਆ ਹੈ। ਪੀੜਤ ਔਰਤਾਂ ਦੇ ਪਰਿਵਾਰਕ ਝਗੜਿਆਂ ਨੂੰ ਨਿਪਟਾਉਣਾ ਅਤੇ ਲੋੜਵੰਦਾਂ ਦੀ ਮਦਦ ਕਰਨਾ ਆਪ ਦਾ ਨਿਵੇਕਲਾ ਹਾਸਲ ਹੈ। ਆਪ ਦੀ ਸਮਾਜ ਸੇਵਾ ਦੇ ਬਦਲੇ ਸਰਕਾਰੀ ਅਤੇ ਗੈਰ ਸਰਕਾਰੀ ਸੰਸਥਾਵਾਂ ਵੱਲੋਂ ਵੀ ਆਪ ਨੂੰ ਪ੍ਰਸ਼ੰਸਾ ਪੱਤਰ ਦਿੱਤੇ ਜਾ ਚੁੱਕੇ ਹਨ। ਅਜਿਹੀ ਸਮਰਪਿਤ ਸ਼ਖਸੀਅਤ ਦਾ ਅਭਿਨੰਦਨ ਕਰਦਿਆਂ ਗਿਆਨ ਜੋਤੀ ਐਜੂਕੇਸ਼ਨ ਸੁਸਾਇਟੀ ਫਖਰ ਮਹਿਸੂਸ ਕਰਦੀ ਹੈ।
ਬਹੁਤ ਬਹੁਤ ਸ਼ੁਕਰੀਆ ਜੀ। ਉਹ ਸਾਡੀ ਅਗਲੀ ਪਰਸਨੈਲਿਟੀ ਮੈਡਮ ਅਨੀਮੇਸ਼ਵਰ ਕੌਰ, ਮੇਰਾ ਖਿਆਲ ਉਹ ਚੱਲੇ ਹੋਏ ਆ, ਆਏ ਆ। ਅਨੀਮੇਸ਼ਵਰ ਕੌਰ, ਈਸ਼ਵਰ ਚਿੱਤਰਕਾਰ, ਬਹੁਤ ਵੱਡਾ ਨਾਮ ਸਾਹਿਤਕ ਹਲਕਿਆਂ ਦੇ ਵਿੱਚ। ਅਸੀਂ ਭਾਵੇਂ ਉਹਨਾਂ ਨੂੰ ਦੇਖਿਆ ਨਹੀਂ, ਮਿਲਿਆ ਨਹੀਂ, ਪਰ ਸੁਣਿਆ ਬਹੁਤ ਆ ਉਹਨਾਂ ਬਾਰੇ। ਉਸ ਪਰਿਵਾਰ ਦੇ ਵਿੱਚੋਂ ਜਿਹੜੇ ਅਨੀਮੇਸ਼ਵਰ ਕੌਰ, ਇਹ ਸਾਡੇ ਲਈ ਬੜਭਾਗੀ ਗੱਲ। ਬੱਚੇ ਵੀ ਇਹਨਾਂ ਦੇ ਬਹੁਤ ਲਾਇਕ ਨੇ, ਕਿਉਂਕਿ ਪੇਰੈਂਟਸ ਦਾ ਜਿਹੜਾ ਰਿਫਲੈਕਸ਼ਨ ਉਹ ਬੱਚਿਆਂ ਦੇ ਵਿੱਚ ਵੀ ਆਉਂਦਾ ਹੈ। ਸ਼ੁਕਰੀਆ ਜੀ, ਬਹੁਤ ਬਹੁਤ ਮਿਹਰਬਾਨੀ। ਇਸ ਤੋਂ ਬਾਅਦ ਮੈਂ ਸੱਦਾ ਦਿਆਂਗਾ ਸਾਡੀ ਅਗਲੀ ਪਰਸਨੈਲਿਟੀ ਸ਼੍ਰੀਮਤੀ ਮੰਜੂ ਗਰਗ ਜੀ।
Greenland Public Senior Secondary School Patiala ਵਿਖੇ ਬਤੌਰ ਪ੍ਰਿੰਸੀਪਲ ਸੇਵਾਵਾਂ ਨਿਭਾ ਰਹੇ ਸ਼੍ਰੀਮਤੀ ਮੰਜੂ ਗਰਗ ਇੱਕ ਕੁਸ਼ਲ ਅਧਿਆਪਿਕਾ ਹਨ।
ਬਹੁਤ ਬਹੁਤ ਸ਼ੁਕਰੀਆ ਜੀ। ਡਾਕਟਰ ਵਿਨੀਤ, ਡਾਕਟਰ ਵਿਨੀਤ ਪਹੁੰਚੇ ਜੀ? ਨਹੀਂ, ਡਾਕਟਰ ਵਿਨੀਤ, ਹਾਂਜੀ। ਸਾਡੀ ਅਗਲੀ ਪਰਸਨੈਲਿਟੀ। ਮੁਸ਼ਕਲ ਪ੍ਰਸਥਿਤੀਆਂ ਦੇ ਵਿੱਚ ਮਨੁੱਖ ਦੀ ਪ੍ਰਤੀਪਾਲਨਾ, ਉਸ ਨੂੰ ਬਚਾਓ ਇੱਕ ਡਾਕਟਰ ਹੀ ਕਰਦਾ ਹੈ।